ਸਾਹਮਣੇ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੌਜਵਾਨ ਅੱਧੀ ਰਾਤ ਹਨੇਰੇ ਦਾ ਫਾਇਦਾ ਚੁੱਕਦੇ ਹੋਏ ਕੰਧ ਦੇ ਓਹਲੇ ਹੋ ਕੇ ਅਜਿਹੀਆਂ ਕਰਤੂਤਾਂ ਕਰਨ ਲੱਗੇ ਹੋਏ ਨੇ, ਜਿਨ੍ਹਾਂ ਬਾਰੇ ਸੁਣ ਅਤੇ ਦੇਖ ਤੁਸੀਂ ਹੈਰਾਨ ਹੋ ਜਾਵੋਗੇ। ਹੁਣ ਦੇਖੋ, ਨੌਜਵਾਨ ਸਾਹਮਣੇ ਪੈਂਟ ਖੋਲ੍ਹਦਾ ਹੋਇਆ ਨਜ਼ਰ ਆ ਰਿਹਾ, ਜਿਨ੍ਹਾਂ ਦੀ ਸਥਾਨਕ ਲੋਕਾਂ ਨੇ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ, ਜਿਸ ਤੋਂ ਬਾਅਦ ਮੌਕੇ ਤੇ ਮੀਡੀਆ ਵੀ ਪਹੁੰਚ ਗਿਆ ਆਪਣੇ ਕੈਮਰੇ ਲੈ ਕੇ। ਜਦੋਂ ਇਲਾਕੇ ਦੇ ਵਿੱਚ ਜਾ ਕੇ ਕੈਮਰੇ ਘੁਮਾਏ ਤਾਂ ਉੱਥੇ ਹਰ ਥਾਂ ਟੀਕੇ, ਸਰਿੰਜਾਂ ਦੇਖਣ ਨੂੰ ਮਿਲੀਆਂ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਇਹ ਨੌਜਵਾਨਾਂ ਨੇ ਲੋਕਾਂ ਦਾ ਜੀਣਾ ਹਰਾਮ ਕੀਤਾ ਹੋਇਆ ਹੈ। ਸ਼ਰੇਆਮ ਪੈਂਟਾਂ ਖੋਲ੍ਹ ਕੇ ਗਲਤ ਕੰਮ ਕਰਦੇ ਨੇ ਅਤੇ ਜਨਾਨੀਆਂ ਤੇ ਕੁੜੀਆਂ ਦੀ ਵੀ ਸ਼ਰਮ ਨਹੀਂ ਕਰਦੇ। ਮਾਮਲਾ amritsar ਦੇ ਵੇਰਕਾ ਇਲਾਕੇ ਦੇ ਸਾਹਮਣੇ ਦਾ ਹੈ।
ਉਹੀ ਦਵਾਈ ਲਿਆਉਂਦੇ ਆ ਤੇ ਉਹਨਾਂ ਤੇ ਟੀਕਾ ਲਾ ਲੈਂਦੇ ਆ।
ਟੀਕਾ ਤੋਂ ਐਂਡ ਆ ਉੱਥੇ।
ਹਾਲੇ ਆਪਣਾ ਕੋਈ ਫਾਲਤੂ ਨਸ਼ਾ ਕਰਦਾ ਨਾ, ਫੇਰ ਅਸੀਂ ਉਹਦੇ ਵਾਸਤੇ ਕਹੀਏ ਵੀ ਹਰਿਆ ਵੀ
ਟੀਕੇ ਜਿਹੜੇ ਆ ਵੀਰੇ, ਉਹ ਐਂਡ ਆ।
ਉਹਨੂੰ ਹੀ ਭਾਜੀ ਨਸ਼ੇ ਦੇ ਰੂਪ ਦੇ ਵਿੱਚ ਲਈ ਜਾ ਰਹੇ ਨੇ।
ਅਸੀਂ ਤਾਂ ਮੂੰਹ ਨਾਲ ਉਹਨੂੰ ਸਮਝਾ ਸਕਦੇ, ਕਾਕਾ ਇਹ ਗਲਤ
ਉਹੀ ਐਂਡ ਆ ਤੇ ਬਾਕੀ ਉਹਨਾਂ 'ਚ ਕੀ ਰਹਿ
ਨਹੀਂ ਨਹੀਂ, ਚਲੋ ਮਾਰ ਕਟਾਈ ਕਰਕੇ ਤੇ ਕੋਈ ਨਹੀਂ ਸਮਝ ਸਕਿਆ ਨਾ ਸਮਝ ਸਕਦਾ ਆ।
ਕੰਮ ਹੈ, ਤੂੰ ਨਾ ਲਾਇਆ ਕਰੋ। ਹਾਂਜੀ, ਤੇ ਜੇ ਮੰਨ ਲਓ ਸਾਹਮਣੇ ਨਾ ਲਾਉਣਗੇ ਤਾਂ ਚੁੱਕ ਕੇ ਲਾ ਲੈਣਗੇ, ਉਹਦਾ ਕੀ ਹੈ?
ਚਲੋ ਆਪਾਂ ਤਾਂ ਕਹਿੰਦੇ ਕਿ ਨਸ਼ਾ ਨਾ ਹੀ ਕਰਨਾ, ਪਰ ਜੇ ਹਿਸਾਬ ਨਾਲ ਆਪਾਂ ਇੱਥੇ ਦੇਖਦੇ ਆ ਨਾ ਤੇ ਬੱਚਿਆਂ ਤੇ ਗਲਤ ਅਸਰ ਪੈਂਦਾ।
ਹਾਂਜੀ ਪੈਂਦਾ ਪੈਂਦਾ ਹੋਰ ਪੈਣ ਡਿਆ।
ਉਹ ਤੇ ਪੈਣ ਡਿਆ, ਉਹ ਤੇ ਪੈਣ ਡਿਆ ਬੱਚਿਆਂ ਦੇ ਵੀ।
ਹੁਣ ਬੱਚੇ ਕੀ ਵੇਖਣਗੇ, ਕਿਉਂਕਿ ਬੱਚਿਆਂ ਨੇ ਹੁਣ ਦੀ ਉਮਰ ਦੇ ਵਿੱਚ ਹੀ ਸਿੱਖਣਾ।
ਬੱਚਿਆਂ ਨੇ ਹੀ ਘਰ ਜਾ ਕੇ ਸਿਰਿੰਜ ਫੜ ਕੇ ਲਾਉਣਗੇ ਤੇ ਆਪਾਂ ਬੱਚਿਆਂ ਨੂੰ ਕੀ ਕਵਾਂਗੇ?
ਪਰ ਜੇ ਆਪਾਂ ਇਹੀ ਆਸ ਛੱਡ ਦਾਂਗੇ ਨਾ ਕਿ ਮਤਲਬ ਕਿ ਅਸੀਂ ਬੋਲਾਂਗੇ ਤੇ ਕੀ ਕਰਾਂਗੇ, ਕੀ ਹੋਏਗਾ, ਹਨਾ, ਉਹ ਚੀਜ਼
ਜੋ ਦੇਖਣਾ ਇਹਨਾਂ ਨੇ ਉਹੀ ਕਰਨਾ ਵਾ।
ਹੁਣ ਇਸ ਵਕਤ ਉਹਨੀਆਂ ਸਰਿੰਜਾਂ ਦੁਕਾਨ 'ਚ ਨਹੀਂ ਹੋਣੀਆਂ ਮੈਡੀਕਲ ਸਟੋਰ ਤੇ
ਭੋਲੇ, ਇੱਧਰ ਆ ਤੂੰ, ਇੱਧਰ ਆ,
ਜਿੰਨੀਆਂ ਇੱਥੇ ਆ,
ਹੁੰਦੀਆਂ ਹੈਗੀਆਂ
ਜਿੰਨੀਆਂ ਇੱਥੇ ਪਈਆਂ।
ਜਿੰਨੀਆਂ ਇੱਥੇ ਆ। ਕਿ ਇਹ ਦੇਖੋ ਕਿ ਰਾਸਤੇ 'ਚ
ਇੱਧਰ ਆ ਬਿੱਜੂ।
ਨਹੀਂ, ਘੱਟੋ ਘੱਟ ਮੈਨੂੰ ਲੱਗਦਾ
ਲੰਘਦੀਆਂ ਹੋਈਆਂ ਧੀਆਂ ਭੈਣਾਂ ਨੂੰ ਕਿੱਦਾਂ ਦਾ ਫੀਲ
ਤੇ ਮਾਰਦਾ ਪਿਓ ਦਾ।
300 300-400 ਟੀਕਾ ਪਿਆ ਉਹਦੇ, 300-400 ਸ਼ੀਸ਼ੀਆਂ ਜਿਹੀਆਂ ਪਈਆਂ।
ਹੁੰਦਾ ਹੋਊਗਾ।
ਹਾਂਜੀ
ਪਰ ਚਲੋ ਜੇ ਤੁਸੀਂ ਦਵਾਈ ਕਹਿ ਰਹੇ ਮਤਲਬ ਚਲੋ
ਪਰ ਦਵਾਈ ਦਾ ਜਿਹੜੀ ਆ, ਦਵਾਈ ਦਾ ਗੋਲੀ ਹੋਏਗੀ ਉਹ ਤੇ ਬੋਤਲ ਆ, ਬੋਤਲ ਦੇ ਵਿੱਚੋਂ ਭਰ ਕੇ
ਉਹ ਭਰ ਭੁਰ ਕੇ ਲਾਈ ਜਾਂਦੇ ਹੋਣੇ ਨਾ ਜਿੱਦਾਂ ਕਰਦੇ ਆ।
ਹਾਂਜੀ ਹਾਂ ਹਾਂ, ਨਹੀਂ ਉਹ ਦਵਾਈ ਪਹਿਲਾਂ ਘੋਲਦੇ ਆ, ਉਹਦਾ ਲਾਉਂਦੇ।
ਲਾਉਂਦੇ ਪਏ ਆ। ਨਹੀਂ, ਪਰ ਉਹ ਤੇ ਮੈਡੀਕਲ ਤੋਂ ਹੀ ਆਈਆਂ ਵਾ, ਉਹ ਆਪ ਨਹੀਂ ਘੋਲੀਆਂ ਜਾਂਦੀਆਂ, ਉਹ ਮੈਡੀਕਲ ਵਾਲੀ ਆ।
ਤੁਸੀਂ ਉੱਥੇ ਜਾ ਕੇ ਵੇਖੋ ਸ਼ੀਸ਼ੀਆਂ ਦੂਸਰੀਆਂ, ਉਹ ਬਹੁਤ ਬੁਰਾ ਹਾਲ, ਮੈਨੂੰ ਲੱਗਦਾ 400-500 ਸ਼ੀਸ਼ੀ ਪਈ ਹੋਣੀ ਉੱਥੇ।
ਬਾਕੀ ਅਸੀਂ ਫਾਲਤੂ ਨਸ਼ਾ ਇਹਨਾਂ ਨੂੰ ਕਰਦੇ ਨਹੀਂ ਕਦੀ ਵੇਖਿਆ, ਉਹੀ ਦਵਾਈ ਦਾ ਹੀ ਕਰਦੇ
ਭਾਜੀ ਇੱਥੇ। ਕਰਨ ਕਵਾੜੀਏ ਨੇ ਬੜੀ ਥੋੜੇ ਦਿਨ ਬੜੀ
ਕਰਨ
ਵੀਰੇ,
ਉਹਨੇ ਬੜੀ ਭੱਜ
ਭਾਜੀ ਵੇਰਕਾ
ਉਹੀ ਐਂਡ ਆ,
ਦੌੜ ਕੀਤੀ ਆ, ਪਰ
ਹਾਂ।
ਹਾਂਜੀ ਹਾਂਜੀ,
ਉਹੀ ਐਂਡ ਆ।
ਉਹ ਕਿਸੇ ਤੇ ਕੋਈ ਅਸਰ ਨਹੀਂ ਹੋਇਆ।
ਹੂੰ ਹੂੰ
ਉਹਨੇ ਕਰਨ ਨੇ ਬੜੀ ਇੱਥੇ ਭੱਜ ਦੌੜ ਕੀਤੀ ਆ ਵੀ
ਪਰ ਉਹ
ਆਪਣੇ ਆਪਣੇ ਜੀ ਭਰਾ ਵਾ ਆਪਣਾ।
ਤੋਂ ਬੱਚੇ ਵਹਿੰਦੇ ਆ, ਉਹਨੇ ਨਹੀਂ ਕਿਸੇ ਨੇ ਅਸਰ ਹੀ ਨਹੀਂ ਕਰਦਾ ਉਹਦੇ ਤੇ।
ਇੱਥੇ ਭਾਜੀ ਕਿੰਨੀ ਵਾਰ ਕਹਿ ਕੇ ਵੇਖਿਆ, ਪੁਲਿਸ ਨੂੰ ਵੀ ਆਖਿਆ, ਤੇ ਕੋਈ ਨਹੀਂ ਕੇਅਰ ਕਰਦਾ। ਇਹਨਾਂ ਵੋਟਾਂ ਵਾਰੀ ਆਉਣਾ ਤੇ ਵੋਟਾਂ ਲਈ ਭਜਾਉਣਾ ਸੀ ਇਹਨਾਂ ਨੂੰ।
ਆ ਹੁਣ ਜਿੱਤ ਕੇ ਬੈਠੀ ਆ।
ਆ ਸਾਡੇ ਮੈਂ ਬੱਚਿਆਂ ਨੇ
ਬਸ ਆ ਬੱਗੇ ਵਾਲੀ ਪੱਤੀ ਆ ਤੇ ਬਸ ਇੱਥੇ ਇਹੋ ਹੀ ਆ ਦਵਾਈ ਉੱਥੋਂ ਲਿਆ ਕੇ ਸੈਂਟਰ ਦੇ ਵਿੱਚ ਉਹਦੇ ਬਸ ਜਿਹਦੇ ਕੋਲ ਹੈਗੀ ਆ, ਜਿਹਦੀ ਕੋਈ ਕਾਪੀ ਬਣੀ ਆ, ਉਹ ਦੂਜੇ ਕੋਲ ਲੈ ਕੇ ਲਾਈ ਜਾਂਦਾ। ਬਸ ਇਹੋ ਕੰਮ ਸਾਰੀ ਦਿਹਾੜੀ। ਫਿਰ ਕਿਸੇ ਦੀ ਇਹਨਾਂ ਨੇ ਕੋਈ ਬੱਚਾ ਨਹੀਂ ਵੇਖਣਾ ਵੀ ਯਾਰ ਬੱਚਿਆਂ ਤੇ ਅਸਰ ਪਊਗਾ, ਕਿਸੇ ਦੀ ਕੋਈ ਮਾਂ ਭੈਣ ਨਹੀਂ ਵੇਖਣੀ, ਜਿੱਥੇ ਮਰਜ਼ੀ ਠੋਕੀ ਤੁਰੀ ਜਾਂਦੇ ਆ ਪੈਂਟਾਂ ਲਾ ਕੇ।
ਫਿਰ ਲੜਾਈਆਂ ਹੁੰਦੀਆਂ ਰਹਿੰਦੀਆਂ ਇੱਥੇ, ਕੋਈ ਗੱਲ ਨਹੀਂ ਇਹ ਤਾਂ ਗਲੀਆਂ ਆਹ ਗਲੀ ਆ, ਵੇਖ ਲਓ ਇੱਥੇ ਮੁੰਡਾ ਹੋਣਾ।
ਤੇ ਤੁਸੀਂ ਉੱਚ ਅਧਿਕਾਰੀ ਨੂੰ ਇਸ ਬਾਰੇ ਕਦੀ ਕੰਪਲੇਂਟ ਨਹੀਂ ਕੀਤੀ?
ਇਹ ਤਾਂ ਗਲੀ ਲੋਕੇ ਲਾਉਂਦੇ ਰਹਿੰਦੇ ਆ, ਕੋਈ ਉੱਧਰ ਹੋ ਗਿਆ।
ਭਾਜੀ ਕਰਨ ਕਵਾੜੀਏ ਨੇ ਆਣ ਕੇ ਬੜੀ ਭੱਜ ਦੌੜ ਕੀਤੀ ਆ, ਉਹ ਬੜੀ ਇਹਨਾਂ ਨੇ ਮਾਰਕੁੱਟ ਵੀ ਕੀਤੀ ਆ, ਪਰ ਉਹਨਾਂ ਤੇ ਕੋਈ ਅਸਰ ਨਹੀਂ ਹੈਗਾ ਕਿਸੇ ਦਾ।
ਉਹ ਬੜਾ ਭੈਣ ਜੀ ਲੜਾਈਆਂ ਲੜਦੇ ਤਾਂ ਜਨਾਨੀਆਂ ਹੁਣ ਬੰਦੇ ਕਹਿੰਦੇ, ਬੰਦਿਆਂ
ਛੋਟੇ ਛੋਟੇ
ਕਰਨ ਕਵਾੜੀਏ ਨੇ
ਨਾਲ ਲੜਨ, ਜਨਾਨੀਆਂ ਨੂੰ ਕਹਿੰਦੇ ਆ,
ਬੱਚਿਆਂ ਦਾ ਵੀ ਤੁਹਾਨੂੰ ਪਤਾ।
ਹਾਂਜੀ ਹੋਣ ਡਿਆ ਆ, ਉਹਨਾਂ ਦੀ ਇਹ ਆਪਣੀ ਜ਼ਿੰਦਗੀ ਤੇ ਖਰਾਬ ਕੀਤੀ ਕੀਤੀ, ਉਹਨਾਂ ਦੀ ਵੀ ਕਰਨ ਡੇ ਆ।
ਜਨਾਨੀਆਂ ਨੂੰ ਕੀ ਕਹਿਣਾ।
ਹੁਣ ਸਰਕਾਰ ਨੂੰ ਕੀ ਮੰਗ ਕਰਦੇ ਤੁਸੀਂ?
ਸਰਕਾਰ ਨੂੰ ਇਹੋ ਹੀ ਆ ਵੀ ਮਤਲਬ ਇਹਨਾਂ ਨੂੰ ਕੰਟਰੋਲ ਕੀਤਾ ਜਾਵੇ। ਇਹਨਾਂ ਨੇ ਪੂਰਾ ਅੱਡਾ ਬਣਾਇਆ ਜੋ ਹਰ ਟਾਈਮ 40-50 ਇੱਥੇ ਇਕੱਠੇ ਹੁੰਦੇ ਆ।
ਬਿਲਕੁਲ ਬਿਲਕੁਲ, ਮੈਂ ਵੀ ਦੁਪਹਿਰੇ ਵੇਖ।
ਕੋਈ ਉਹਨਾਂ ਨੂੰ ਆਪਣੇ ਘਰ ਨਾਲ ਨਹੀਂ ਮਤਲਬ, ਸਾਡੀ ਮਾਂ ਜਾਣ ਦੀ ਹੋਊ ਜਾਂ ਸਾਡੀ ਘਰ ਦੀ ਜਾਣ ਦੀ ਹੋਊਗੀ, ਉਹਨਾਂ ਇਹਨਾਂ ਗੱਲਾਂ ਨੂੰ ਮਤਲਬ ਹੀ ਕੋਈ ਨਹੀਂ।
ਮਰ ਵੀ ਗਏ ਆ, ਪੰਜ ਛੇ ਜਣੇ ਮਰ ਵੀ ਗਏ ਇਤਨਾ ਹੀ। ਉਹ ਟੀਕੇ ਲੈ ਘਰ ਥੋੜਾ ਵੀ ਮਾੜਾ ਆਇਆ ਇਹੋ ਜਿਹਾ ਨੂੰ, ਦੂਜਿਆਂ ਨੂੰ ਲੈ ਬਣਾ ਉਹਨੇ ਘਰ ਦੇ ਨੂੰ ਇਹੋ ਜਿਹੇ ਨੇ।
ਜਿਹੜਾ ਨਸ਼ਾ ਕਰਨ ਡਿਆ, ਸਾਡੇ ਆਪਣੇ ਬੱਚੇ ਵਿੱਚ ਖੁਦ ਆ।
ਉਧਰ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਕਈ ਮੁੰਡਿਆਂ ਨੂੰ ਹਿਰਾਸਤ ਵਿੱਚ ਲੈ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਅੱਜ ਸਵੇਰ ਦਾ ਹੀ ਇਹ ਪ੍ਰੋਸੈਸ ਚੱਲਣ ਡਿਆ। ਐਕਚੁਅਲੀ ਪਬਲਿਕ ਵਿੱਚ ਕਾਫੀ ਇਸ ਚੀਜ਼ ਦਾ ਰੋਹ ਸੀਗਾ। ਇੱਥੇ ਗਰਾਊਂਡ ਦੇ ਸਾਈਡ, ਮੜੀਆਂ ਵਾਲੀ ਸਾਈਡ 'ਤੇ ਕਾਫੀ ਮਤਲਬ ਜਿਹੜੇ ਨਸ਼ੇੜੀ ਵਗੈਰਾ ਬੈਠਦੇ ਸੀਗੇ ਰੇਲਵੇ ਲਾਈਨ 'ਤੇ ਵੀ। ਇਹਨਾਂ 'ਤੇ ਅੱਜ ਅਸੀਂ ਆਪਣੀ ਪੂਰੀ ਟੀਮ ਨੂੰ ਨਾਲ ਲੈ ਕੇ ਆਪਰੇਸ਼ਨ ਕੀਤਾ। ਕਾਫੀ ਜਿਹੜੇ ਇਹਦੇ ਬੰਦੇ ਆਪਾਂ ਲਿਆਂਦੇ ਸੀਗੇ। ਇਹ ਕੀ ਕਰਦੇ ਨੇ ਕਿ ਟੀਕੇ ਦੀ ਇੱਥੋਂ ਗੋਲੀ ਲੈ ਕੇ ਅਤੇ ਉਹਦਾ ਟੀਕਾ ਲਾਉਂਦੇ ਆਪਣੇ ਹੋਸਪਿਟਲ ਵਾਲੀ ਗੋਲੀ ਦਾ, ਔਰ ਉਹਦੇ ਨਾਲ ਕੀ ਹੈ ਕਿ ਆਮ ਜਨਤਾ ਦੇ ਵਿੱਚ ਇਸ ਚੀਜ਼ ਦੀ ਦਹਿਸ਼ਤ ਆ। ਔਰ ਜਿਹੜੇ ਨਸ਼ੇੜੀ ਨੇ ਇਹ ਕਾਫੀ ਤਾਦਾਦ 'ਚ ਆਪਣੇ ਏਰੀਏ ਦੇ ਤਾਂ ਕੁਛ ਘੱਟ ਨੇ, ਦੂਜੇ ਏਰੀਏ ਦੇ ਜਿਹੜੇ ਨਸ਼ੇੜੀ ਸੀਗੇ ਉਹ ਵੀ ਲਿਆ ਕੇ ਇੱਥੇ ਉਹਨਾਂ ਨੂੰ ਅੱਜ ਪੁੱਛਗਿੱਛ ਕੀਤੀ ਗਈ ਆ। ਸਵੇਰੇ ਵੀ ਜਦੋਂ ਮੈਡਮ ਨੇ ਗੋਲੀ ਦਿੱਤੀ ਸੀ, ਅਸੀਂ ਉੱਥੇ ਟੀਮ ਆਪਣੀ ਲੈ ਕੇ ਗਏ ਸੀ ਅਤੇ ਹੋਸਪਿਟਲ ਦੇ ਵਿੱਚ ਵੀ ਆਪਾਂ ਉਹਨਾਂ ਨੂੰ ਅਵੇਅਰ ਕੀਤਾ ਕਿ ਇਹਨਾਂ ਨੂੰ ਗੋਲੀ ਇੱਦਾਂ ਨਹੀਂ ਦੇਣੀ ਔਰ ਜਿਹੜੀ ਵੀ ਇਹ ਇੱਥੇ ਖਾ ਕੇ ਫੇਰ ਹੀ ਜਾਣ, ਕਿਉਂਕਿ ਇਹਨੂੰ ਮਿਸਯੂਜ ਕਰਦੇ ਨੇ। ਉਹਦੇ ਨਾਲ ਇਹ ਆ ਕਿ ਆਮ ਸਮਾਜ ਦੇ ਵਿੱਚ ਵੀ ਜਿਹੜੇ ਇਹੋ ਜਿਹੇ ਅਨਸਰ ਵਾ, ਉਹਨਾਂ ਦਾ ਮਾੜਾ ਅਸਰ ਜਾਂਦਾ ਆ।
ਸਰ, ਕਿੰਨੇ ਕੁ ਬੰਦੇ ਅੱਜ ਤੁਹਾਡੇ ਵੱਲੋਂ ਅਰੈਸਟ ਕੀਤੇ ਗਏ ਜੀ?
ਇਹਦੇ ਵਿੱਚ ਜਿਹੜੇ ਤਾਂ ਇਨੋਸੈਂਟ ਸੀਗੇ, ਉਹਨਾਂ ਨੂੰ ਆਪਾਂ ਪੁੱਛਗਿੱਛ ਕਰਕੇ ਛੱਡ ਦਿੱਤਾ ਆ। ਜਿਹੜੇ ਕੋਈ ਤਿੰਨ ਚਾਰ ਕੁ ਬੰਦੇ ਜਿਹੜੇ ਆ, ਉਹ ਸਾਡੇ ਕੋਲ ਉਹਨਾਂ ਦੀ ਤਫਤੀਸ਼ ਚੱਲਣ ਡਈ ਆ, ਜੋ ਵੀ ਬਣਦੀ ਕਾਰਵਾਈ ਉਹ ਕਰਾਂਗੇ। ਇਹ ਨੇੜੇ ਨੇੜੇ ਕੁਝ ਪਿੰਡਾਂ ਦੇ ਆ, ਕੁਝ ਲੋਕਲ ਆ, ਜਿਹੜੇ ਤਾਂ ਨਸ਼ਾ ਕਰਦੇ, ਜਿਨ੍ਹਾਂ ਦੇ ਕੋਈ ਮੂਵੀ ਵਗੈਰਾ ਜਾਂ ਕੋਈ ਸਾਡੇ ਕੋਲ ਸਾਹਮਣੇ ਆਈ ਆ ਪਬਲਿਕ ਦੀ ਪੁੱਛਗਿੱਛ 'ਤੇ, ਉਹਨਾਂ 'ਤੇ ਤਾਂ ਕਾਰਵਾਈ ਹੋਊਗੀ। ਜਿਹੜੇ ਬੰਦੇ ਨਿਹੱਕ ਹੋਣਗੇ, ਉਹ ਵੀ ਪੁੱਛਗਿੱਛ ਤੋਂ ਬਾਅਦ, ਤਫਤੀਸ਼ ਤੋਂ ਬਾਅਦ ਜਿਹੜਾ ਉਹਨਾਂ ਨੂੰ ਰਿਲੀਜ਼ ਕਰ ਦਿੱਤਾ ਜਾਊਗਾ।
ਸਰ, ਨਸ਼ੇ ਨੁਸ਼ੇ ਦੇ ਕੋਈ?
ਅਜੇ ਤੱਕ ਤਾਂ ਕੋਈ ਇਹੋ ਜਿਹੀ ਕੈਮਿਸਟ ਵਾਲੀ ਤਾਂ ਕੋਈ ਗੱਲਬਾਤ ਸਾਹਮਣੇ ਆਈ ਨਹੀਂ, ਫਿਰ ਵੀ ਸ਼ਾਰਟ ਪੀਰੀਅਡ ਆ, ਉਹਨਾਂ 'ਤੇ ਵੀ ਆਪਾਂ ਪੂਰਾ ਸ਼ਿਕੰਜਾ ਕੱਸਾਂਗੇ।
ਸਰ ਜੇ
ਹਾਂਜੀ, ਇਹ ਗੱਲ ਸਾਹਮਣੇ ਆਈ ਆ। ਰਾਤੀ ਇੱਕ ਮੂਵੀ ਵੀ ਵਾਇਰਲ ਹੋਈ ਸੀਗੀ, ਉਹਦੇ ਤੋਂ ਵੀ ਆਪਾਂ ਅਵੇਅਰ ਹੋਏ ਹਾਂ ਔਰ ਮੈਂ 2 ਦਿਨ ਤੋਂ ਹੀ ਇਹ ਚਾਰਜ ਲਿਆ ਆ ਵੇਰਕੇ ਥਾਣੇ ਦਾ। ਅਗਲੇ 5-7 ਦਿਨਾਂ ਦੇ ਵਿੱਚ ਬਿਲਕੁਲ ਸਫਾਈ ਕਰ ਦਿੱਤੀ ਜਾਊ।
ਸਰ, ਬਾਕੀਆਂ ਨੂੰ ਮੈਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਵੇਖਦੇ ਪਏ ਵੀਡੀਓ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮਾੜੇ ਅਨਸਰਾਂ ਨੂੰ ਚਾਹੀਦਾ ਹੈ ਕਿ ਜੇ ਮੇਰੇ ਇਲਾਕੇ ਦੇ ਵਿੱਚ ਕੋਈ ਇਹੋ ਜਿਹੀ ਹਰਕਤ ਹੋਈ ਤਾਂ ਬਰਦਾਸ਼ਤ ਨਹੀਂ ਕੀਤੀ ਜਾਊਗੀ, ਉਹਦੀ ਕਾਰਵਾਈ ਕਰਕੇ ਉਹਨੂੰ ਜੇਲ੍ਹ ਭੇਜਿਆ ਜਾਊਗਾ। ਔਰ ਅੱਗੇ ਜਿਹੜੇ ਆ ਇਹ ਸੁਚੇਤ ਰਹਿਣ ਔਰ ਆਪਣੇ ਆਪ ਨੂੰ ਚੰਗੇ ਨਾਗਰਿਕ ਬਣਾ ਕੇ ਔਰ ਚੰਗੀ ਜਿਹੜੀ ਜੀਵਨ ਜਿਉਣ ਔਰ ਦੂਜਿਆਂ ਨੂੰ ਵੀ ਇਹ ਸੇਧ ਮਿਲ ਸਕੇ।
ਸਰ ਇਹਨਾਂ
ਜਿਹੜੀ ਵੀ ਚੀਜ਼ ਸਾਹਮਣੇ ਆਊਗੀ, ਉਹ ਜਿਹੜੀ ਉਹ ਇਹ ਸਾਡੀ ਪਾਰਟ ਆਫ ਇਨਵੈਸਟੀਗੇਸ਼ਨ ਆ, ਉਹ ਸਾਹਮਣੇ ਲਿਆ ਦਿੱਤੀ ਜਾਊ।
amritsar ਸਾਹਿਬ ਉਹ ਗੁਰੂਆਂ ਪੀਰਾਂ ਦੀ ਧਰਤੀ ਹੈ ਜਿੱਥੇ ਦੇਸ਼ਾਂ ਵਿਦੇਸ਼ਾਂ ਤੋਂ ਚੱਲ ਕੇ ਦੁਨੀਆ ਨਤਮਸਤਕ ਹੋਣ ਲਈ ਪਹੁੰਚਦੀ ਹੈ, ਪਰ ਇਸ ਨਗਰੀ ਦੇ ਨੌਜਵਾਨਾਂ ਦਾ ਨਸ਼ੇ ਦੇ ਨਾਲ ਬੇੜਾ ਗਰਕ ਹੋ ਰਿਹਾ। ਸੋ ਇਹ ਬਹੁਤ ਹੀ ਚਿੰਤਾ ਦਾ ਵਿਸ਼ਾ ਹੈ। ਸਮਾਂ ਰਹਿੰਦੇ ਹੋਏ ਨੌਜਵਾਨ ਪੀੜ੍ਹੀ ਨੂੰ ਜੇਕਰ ਨਾ ਸੰਭਾਲਿਆ ਤਾਂ ਪੰਜਾਬ ਦਾ ਹਸ਼ਰ ਬਹੁਤ ਮਾੜਾ ਹੋਵੇਗਾ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।